ਸੋ ਮੁਕਤਸਰ ਐਗਜੀਬਿਸ਼ਨ ਤੇ ਜਿਹੜਾ ਆਪਾਂ ਜਿਹੜੇ ਸਟਾਲ ਤੇ ਹੁਣ ਖੜੇ ਆ, ਪਰਮ ਬੁਟੀਕ ਜੈ ਸਿੰਘ ਵਾਲਾ ਤੋਂ ਭੈਣ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਭੈਣੇ, ਆਪਣੇ ਕੋਲ ਕੀ ਕੁਝ ਵੈਰਾਈਟੀ ਲੈ ਕੇ ਆਏ ਹੋ ਤੇ ਇਸ ਤੋਂ ਪਹਿਲਾਂ ਵੀ ਤੁਸੀਂ ਐਗਜੀਬਿਸ਼ਨ ਅਟੈਂਡ ਕੀਤੇ ਨੇ?
ਹਾਂਜੀ ਬਾਈ ਜੀ, ਪਹਿਲਾਂ ਵੀ ਕੀਤੀਆਂ ਨੇ ਆਪਾਂ ਇੱਕ ਐਗਜ਼ੀਬਿਸ਼ਨ।
ਠੀਕ ਹੈ ਜੀ।
ਔਰ ਇੱਥੇ ਵੀ ਆਪਣਾ ਬਹੁਤ ਸੋਹਣਾ ਸਟਾਕ ਲੈ ਕੇ ਆਏ ਹਾਂ।
ਕੀ ਕੁਝ ਲੈ ਕੇ ਆਏ ਹੋ ਇਹਦੇ ਵਿੱਚ ਤੁਸੀਂ ਭੈਣੇ?
ਇਹਦੇ ਚ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਆ।
ਓਕੇ।
ਸਾਰਾ ਕੰਮ ਅਸੀਂ ਆਪ ਹੀ ਕਰਵਾਉਣੇ ਆ ਵੀਰੇ।
ਹਾਂਜੀ।
ਔਰ ਬਹੁਤ ਸੋਹਣਾ ਕੰਮ ਹੋਇਆ, ਪੂਰਾ ਸਫਾਈ ਵਾਲਾ ਕੰਮ ਹੈਗਾ।
ਠੀਕ ਹੈ ਜੀ।
ਤੇ ਕੁਝ ਮਸ਼ੀਨ ਵਰਕ ਦੇ ਸੂਟ ਹੈ।
ਠੀਕ ਹੈ ਜੀ।
ਆ ਦੇਖੋ ਫੁਲਕਾਰੀਆਂ।
ਅੱਛਾ, ਇਹ ਵੀ ਤੁਸੀਂ ਆਪ ਰੈਡੀ ਕਰਵਾਉਣੇ ਨੇ ਇਸ ਤਰ੍ਹਾਂ ਫੁਲਕਾਰੀਆਂ ਵਗੈਰਾ?
ਹਾਂਜੀ। ਹਾਂਜੀ।
ਠੀਕ ਹੈ ਜੀ।
ਤੇ ਬਾਕੀ ਆਪਾਂ ਪੇਂਟ ਦਾ ਕੰਮ ਵੀ ਆਪ ਹੀ ਕਰਦੇ ਆਂ। ਇਹ ਮੇਰਾ ਆਪਣਾ ਹੀ ਕਰਿਆ ਹੋਇਆ ਕੰਮ ਹੈਗਾ।
ਠੀਕ ਹੈ ਜੀ। ਠੀਕ ਹੈ, ਦੇਖ ਸਕਦੇ ਹੋ ਬਹੁਤ ਸੋਹਣੀ ਜਿਹੜੇ ਪੇਂਟਿੰਗ ਦਾ ਵੀ ਭੈਣ ਵਰਗੇ ਨਾਲ ਰੱਖਿਆ ਹੋਇਆ ਇਹਨਾਂ ਨੇ।
ਹਾਂਜੀ।
ਇਹਨਾਂ ਦੀ ਕਿ ਕਾਫੀ ਡਿਮਾਂਡ ਹੈਗੀ ਹੈ ਇਹਨਾਂ ਚੀਜ਼ਾਂ ਦੀ। ਸੋ ਕਿਸੇ ਵੀ ਕਲਰ ਚ ਭੈਣੇ, ਕਿਸੇ ਵੀ ਤਰ੍ਹਾਂ ਦੀ ਅਗਲੇ ਨੂੰ ਵੈਰਾਈਟੀ ਹੋਊ ਤਾਂ ਤੁਸੀਂ ਮੰਨ ਲਓ ਵੀ ਤਿਆਰ ਕਰਕੇ ਦੇ ਦਿਓ?
ਹਾਂਜੀ। ਹਾਂਜੀ ਵੀਰੇ, ਹਾਂਜੀ, ਜਿਵੇਂ ਵੀ ਜੇ ਵੀ ਆਪਣੀ ਕਸਟਮਰ ਦੀ ਜੋ ਵੀ ਚੋਇਸ ਹੋਊਗੀ, ਆਪਾਂ ਉਸ ਦੇ ਅਕੋਰਡਿੰਗ ਹੀ ਕੰਮ ਕਰਕੇ।